Majha Farm YouTube channel ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪੱਤੀ ਕੱਕੇ ਵਾਲਾ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਈਆਂ ਜਾਣਗੀਆਂ, ਜਿਹਦੇ ਵਿੱਚ ਵੀਰ ਜੀ ਇੱਕ ਚੌਗੀ ਵੱਛੀ ਪਹਿਲੇ ਸੂਏ, ਇੱਕ ਗਾਂ ਵੀਰ ਜੀ ਸੂਈ ਸਵਾਈ, ਦੋਵੇਂ ਗਾਵਾਂ ਵੀਰ ਜੀ ਸੂਈਆਂ ਹੋਈਆਂ ਨੇ। ਬਾਕੀ ਵੀਰ ਜੀ ਹੁਣ ਆਪਾਂ ਕਰਦੇ ਹਾਂ ਕਿਸਾਨ ਵੀਰ ਦੇ ਨਾਲ ਗੱਲ ਤੇ ਤੁਹਾਨੂੰ ਪੂਰੀ ਪੂਰੀ ਰੇਟ ਬਾਰੇ ਵੀਰ ਜੀ ਲੈ ਕੇ ਦਿੰਦੇ ਹਾਂ ਜਾਣਕਾਰੀ। ਬਾਕੀ ਰੇਟ ਬਾਰੇ ਵੀਰ ਜੀ ਤੁਹਾਨੂੰ ਲੈ ਕੇ ਦਿੰਦੇ ਹਾਂ ਪੂਰੀ ਪੂਰੀ ਜਾਣਕਾਰੀ ਤੇ ਦੁੱਧ ਬਾਰੇ ਦੱਸਦੀ ਵੀਰ ਜੀ ਨੂੰ ਪੁੱਛ ਕੇ ਵੀ ਕਿੰਨਾ ਟੋਟਲ ਦੁੱਧ ਹੈ ਗਾਂ ਦੇ ਥੱਲੇ। ਹੋਰ ਬਲਵੰਤ ਸਿੰਘ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ ਨੇ।
ਹੋਰ ਸੁਣਾਓ ਢਿੱਲੋਂ ਸਾਹਿਬ?
ਅੱਜ ਦੇ ਵਿੱਚ ਜੀ ਕਿੰਨੇ ਨੇ ਵੀਡੀਓ ਵਿੱਚ ਟੋਟਲ ਨਗ ਅੱਜ ਆਪਣੇ ਕੋਲ?
ਢਿੱਲੋਂ ਸਾਹਿਬ ਦੋ ਹੀ ਆ।
ਅੱਛਾ, ਦੋਵੇਂ ਗਾਵਾਂ ਹੀ ਨੇ।
ਹੂੰ, ਦੋਵੇਂ, ਇੱਕ ਝੋਟੀ ਹੋਵੇ ਜੀ।
ਅੱਛਾ ਜੀ, ਇੱਕ ਝੋਟੀ ਸੀ ਨਾਲ।
ਹਾਂਜੀ,
ਠੀਕ ਹੈ, ਦੋਵੇਂ ਗਾਵਾਂ ਵੀ ਸੂਈਆਂ ਨੇ?
ਦੋਵੇਂ ਸੂਈਆਂ।
ਤੇ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਵਾ?
ਆਹ ਪਰਸੋਂ ਸੂਈ ਤੇ ਆ ਚੌਥ ਸੂਈ।
ਠੀਕ ਠੀਕ ਹੈ।
ਹਾਂਜੀ,
ਸਭ ਤੋਂ ਪਹਿਲਾਂ ਆਪਣਾ ਫੋਨ ਨੰਬਰ ਤੇ ਐਡਰੈਸ ਦੱਸ ਦਿਓ ਇੱਕ ਵਾਰ।
ਨਾਮ ਬਲਵੰਤ ਸਿੰਘ, ਪਿੰਡ ਬੱਚੀਵਿੰਡ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ। ਲਗਭਗ ਅਟਾਰੀ ਤੋਂ ਕੋਈ ਤੇ ਚੁਗਾਵੇਂ ਤੋਂ ਲਗਭਗ ਇੰਨਾ ਕੁ ਹੈ ਨਾ।
ਨੌ ਕਿਲੋਮੀਟਰ ਹੈਗਾ ਇੰਨਾ। ਹਾਂਜੀ,
ਤੇ ਸਭ ਤੋਂ ਪਹਿਲਾਂ ਵੀਰ ਜੀ ਆਹ ਵੈੜ ਬਾਰੇ ਦੱਸਿਓ, ਇਹਦੀ ਕੀ ਡਿਟੇਲ ਜੀ।
ਪਹਿਲਣ ਆ।
ਪਹਿਲਣ ਹੈ ਜੇ?
ਹਾਂਜੀ, ਪਹਿਲਣ।
ਤੇ ਦੰਦੋਂ ਵੀਰ ਜੀ ਕਿੱਦਾਂ ਜੇ?
ਚੌਗੀ ਆ, ਚੌਗੀ।
ਅੱਛਾ, ਮੂੰਹੋਂ ਚੌਗੀ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ।
ਦਿਖਾਵਾਂ?
ਵਿਖਾ ਦਿਓ, ਵਿਖਾ ਦਿਓ, ਚੈੱਕ ਕਰਾ ਦਿਓ।
ਆ ਜਾਓ।
ਕਰੋ ਵੀਰ ਜੀ ਚੈੱਕ। ਦੰਦੋਂ ਵੀਰ ਜੀ ਚੌਗੀ, ਪਹਿਲੇ ਸੂਏ ਵੈੜ, ਪਿੱਛੇ ਬੱਚਾ ਕੀ ਵੀਰ ਜੀ?
ਚਾਰ ਦੰਦ, ਵੱਛੀ।
ਠੀਕ ਹੈ, ਚਲਾਇਓ, ਲੰਮੀ ਚਲਾਇਓ ਥੋੜ੍ਹੀ, ਆਓ ਬਾਹਰ ਤੱਕ ਲੈ ਕਰੋ ਵੀਰ ਜੀ ਅੱਡਰ ਦੀ ਤੇ ਫੇਸ ਦੀ ਕੁਆਲਿਟੀ ਚੈੱਕ। ਪਹਿਲੇ ਸੂਏ ਵੀਰ ਜੀ ਵੈੜ ਤਿਆਰ ਬਿਲਕੁਲ। ਦੋ ਦਿਨ ਵੀਰ ਜੀ ਅੱਖਾਂ ਸੂਈ ਹੋ ਗਏ?
ਢਿੱਲੋਂ ਸਾਹਿਬ, ਹਾਂਜੀ, ਬਾਰਾਂ ਤੋਂ ਤੇਰਾਂ ਲੀਟਰ ਬੋਲਾ ਹੋਊਗਾ, ਹੋਊਗਾ ਵੱਧ, ਆਪਾਂ ਇੰਨਾ ਦੱਸਾਂਗੇ।
ਅੱਛਾ, ਹੁਣ ਬਾਰਾਂ ਤੇਰਾਂ, ਠੀਕ, ਪਰਸੋਂ ਦੀ ਆ।
ਪਰਸੋਂ ਸੂਈ ਆ। ਹਾਂਜੀ, ਪਰਸੋਂ ਦੀ।
ਠੀਕ, ਹੁਣ ਬਾਰਾਂ ਤੋਂ ਤੇਰਾਂ ਲੀਟਰ ਬੋਲਾ ਜਿਹੜਾ ਤਿਆਰ ਆ।
ਹਾਂ, ਵੱਧ ਹੀ ਹੋਊਗਾ ਢਿੱਲੋਂ ਸਾਹਿਬ, ਆਪਾਂ ਇੰਨਾ ਹੀ ਦੱਸਾਂਗੇ।
ਠੀਕ ਹੈ, ਠੀਕ ਹੈ ਜੀ। ਕਰੋ ਵੀਰ ਜੀ ਇੱਕ ਕਰਾਂ ਥਣਾਂ ਦੀ ਕੁਆਲਿਟੀ ਚੈੱਕ, ਅੱਡਰ ਦੀ ਵੀਰ ਜੀ ਕੁਆਲਿਟੀ ਚੈੱਕ, ਬਿਲਕੁਲ ਬਰੀਡ ਦੇ ਵਿੱਚ ਹੈ ਵੀਰ ਜੀ ਵੈੜ। ਬਾਕੀ ਬੱਚਾ ਵੀਰ ਜੀ ਤੁਹਾਨੂੰ ਵਿਖਾਉਂਦੇ ਹਾਂ, ਇੱਕ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ,
ਇਹ ਵੀਰ ਜੀ ਬੱਚਾ ਵੀ ਚੈੱਕ ਕਰੋ।
ਅੱਛੀ। ਹਾਂ, ਪਰਸੋਂ ਸੂਈ, ਪਰਸੋਂ ਸੂਈ।
ਠੀਕ ਹੈ, ਨਾੜੂ ਦੇ ਨਾ।
ਹਾਂਜੀ, ਬੱਚੀ ਬਹੁਤ ਟੌਪ ਦੀ।
ਠੀਕ ਹੈ ਵੀਰ ਜੀ, ਬੱਚੀ ਵੀ ਵੀਰ ਜੀ ਬਿਲਕੁਲ ਬਰੀਡ ਦੇ ਵਿੱਚ, ਚੰਗੇ ਵਧੀਆ ਸੀਮਨ ਦੀ ਵੀਰ ਜੀ, ਮਗਰ ਬੱਚਾ ਵੀ ਤਿਆਰ ਬਿਲਕੁਲ। ਤੇ ਇਹਦਾ ਕਿੰਨਾ ਬਲਵੰਤ ਸਿੰਘ ਦੁੱਧ ਦੱਸਿਆ ਮੌਕੇ ਤਿਆਰ ਹੁਣ?
ਹੁਣ ਬਾਰਾਂ ਤੇਰਾਂ ਲੀਟਰ ਜੋ ਬੋਲਾ ਹੀ, ਬੋਲਾ ਹੀ ਆ।
ਬਾਰਾਂ ਤੇਰਾਂ ਲੀਟਰ ਤਿਆਰ ਆ।
ਹਾਂਜੀ, ਵੱਧ ਹੀ ਹੋਊਗਾ, ਘੱਟ ਨਹੀਂ।
ਤੇ ਕੀ ਰੇਟ ਮੰਗਦੇ ਜਿਹਦਾ?
ਰੇਟ ਢਿੱਲੋਂ ਸਾਹਿਬ ਵੈੜ ਤੇ ਬੜੀ ਚੰਗੀ, ਤੇ ਬਾਕੀ ਉਸ ਤਰ੍ਹਾਂ ਅਸੀਂ ਵੀਡੀਓ ਵੇਖਣ ਆਏ ਆ ਤੇ ਕੱਲ ਬੰਦਾ ਕੋਈ ਕਹਿੰਦਾ ਸੀ ਏਡੀ ਨੱਬੇ ਦੀ ਦੇਣੀ, ਤੇ ਪਰ ਆਪਾਂ ਜਿਹੜਾ ਵਾ ਜਾਇਜ਼ ਹੀ ਭਾਅ ਆ, ਦੇ ਦਈਏ ਸੱਤਰ ਦੀ।
ਹਾਂਜੀ, ਹਾਂਜੀ ਹਾਂਜੀ ਕਿੰਨਾ ਕੁ ਤੱਕ ਆਪਾਂ ਛੱਡ ਦਈਏ? ਕਰ ਲਓ ਆਪੇ ਜਾਇਜ਼ ਬਿਲਕੁਲ ਤੁਸੀਂ ਆਪਣੇ ਆਪ ਹੀ।
ਮੁੱਲ ਤਾਂ ਤਰਾਸੀ ਪਚਾਸੀ ਕਰੀ ਜਾਂਦੇ।
ਹਾਂਜੀ, ਜਿਹੜੀ ਆਪਾਂ ਛੱਡ ਹੀ ਦੇਣੀ ਜਿੱਥੇ ਤੱਕ।
ਹਾਂਜੀ ਹਾਂਜੀ, ਦੋ ਘੱਟ ਦੇ ਦਈਏ।
ਦੋ ਘੱਟ ਸੱਤਰ ਹਜ਼ਾਰ ਦੀ, ਤਿੰਨ ਘੱਟ ਛੋਟ ਛਾਟ ਸਭ ਕੁਝ ਵਿੱਚ ਹੀ ਕਰ ਦਿਓ ਆਪ ਹੀ ਹੁਣ।
ਹਾਂਜੀ, ਤਿੰਨ ਘੱਟ। ਹਾਂਜੀ, ਵਿੱਚੇ ਸਭ ਕੁਛ ਕਰ ਦਿੱਤਾ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਵੀਰ ਜੀ ਨੇ ਆਖਿਆ ਵੀ ਤਿੰਨ ਹਜ਼ਾਰ ਘੱਟ ਸੱਤਰ ਹਜ਼ਾਰ ਦੀ ਵੀਰ ਜੀ ਵੈਟ ਬਿਲਕੁਲ ਦੇਵਾਂਗੇ। ਇੱਕ ਵਾਰ ਫਿਰ ਵੀ ਅੱਡਰ ਦੀ ਕੁਆਲਿਟੀ ਨੇੜੇ ਚੈੱਕ ਕਰ ਲਓ। ਬੱਚਾ ਵੀਰ ਜੀ ਬਿਲਕੁਲ ਮਗਰ ਤਾਜ਼ਾ ਜਿਹੜਾ ਤਿਆਰ ਹੈ, ਉਹ ਵੀ ਵੱਛੀ ਚੰਗੇ ਵਧੀਆ ਸੀਮਨ ਦੀ ਹੈ। ਤੇ ਦੂਸਰੀ ਗਾਂ ਬਾਰੇ ਕੀ ਬਲਵੰਤ ਸਿੰਘ ਜੀ?
ਦੂਸਰੀ ਵੀ ਸੂਈ ਹੈ, ਇਹਦਾ ਸੋਲਾਂ ਲੀਟਰ ਜੋ ਤਿਆਰ ਤਿਆਰ।
ਅੱਛਾ, ਇਹ ਥੱਲੇ ਕਿੰਨਾ ਦੁੱਧ ਜੇ? ਸੋਲਾਂ ਲੀਟਰ ਤਿਆਰ ਹੈ ਮੌਕੇ ਤੇ। ਕਿੰਨੇ ਦਿਨਾਂ ਸੂਈ ਹੈ ਵੀ?
ਇਹ ਮੈਨੂੰ ਵੀ ਚੌਥਾ ਪੰਜਵਾਂ ਦਿਨ ਹੀ ਸੂਈ।
ਅੱਛਾ ਜੀ, ਕਰੋ ਵੀਰ ਜੀ ਇੱਕ
ਹਾਂਜੀ, ਮਗਰ ਵੱਛੀ ਇਹਦੇ।
ਚਲਾਇਓ ਮਾੜੀ ਖੋਲ ਕੇ ਲੰਮੀ। ਇਹ ਕਿੰਨਵੇਂ ਸੂਏ ਬਲਵੰਤ ਸਿੰਘ?
ਇਹ ਢਿੱਲੋਂ ਸਾਹਿਬ ਦੂਜੇ ਆਂਦੇ ਸੀ, ਆਪਾਂ ਤੀਜੇ ਕਰਕੇ ਲਈ, ਕੋਈ ਚੌਥੇ ਮਾਲੇ ਤੀਜੇ ਮਾਲੇ।
ਅੱਛਾ ਜੀ, ਭਾਵੇਂ ਠੀਕ ਠੀਕ ਹੈ ਵੀਰ ਜੀ।
ਹਾਂਜੀ
ਹੁਣ ਮੌਕੇ ਦੁੱਧ ਜਿਹੜਾ ਵਾ ਕਿੰਨਾ ਤਿਆਰ ਰੱਖਿਆ ਜੇ?
ਹਾਂਜੀ, ਸੋਲਾਂ ਲੀਟਰ ਜੇ ਤਿਆਰ, ਪੰਦਰਾਂ ਦੀ ਗਰੰਟੀ ਦੇਵਾਂਗੇ।
ਸੋਲਾਂ ਲੀਟਰ ਬਿਲਕੁਲ, ਪੰਦਰਾਂ ਦੀ ਗਾਰੰਟੀ ਤੇ ਸੋਲਾਂ ਲੀਟਰ। ਮਤਲਬ ਤੁਸੀਂ ਜੇ ਫੋਨ ਤੇ ਕਿਸੇ ਨੂੰ ਆਪਾਂ ਆਨਲਾਈਨ ਗੱਲ ਕਰਦੇ ਹਾਂ ਤੇ ਫਿਰ ਪੰਦਰਾਂ ਲੀਟਰ ਠੀਕ, ਉਸ ਤਰ੍ਹਾਂ ਘਰ ਵਾਲਾ ਦੁੱਧ ਜਿਹੜਾ ਸੋਲਾਂ ਲੀਟਰ ਹੈਗਾ ਝੱਗ ਵਾਲਾ ਜਿਹੜਾ।
ਹਾਂਜੀ, ਸੋਲਾਂ ਲੀਟਰ, ਸੋਲਾਂ ਤੋਂ ਵੀ ਪਲੱਸ ਜਾਊਗਾ, ਚੋਣ ਬਹੁਤ ਚੰਗੀ ਹੈ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਕਰੋ ਵੀਰ ਜੀ ਇੱਕ ਆਰਡਰ ਦੀ ਕੁਆਲਿਟੀ ਚੈੱਕ। ਸੋਲਾਂ ਲੀਟਰ ਦੁੱਧ ਵੀਰ ਜੀ ਨੇ ਆਖਿਆ ਵੀ ਮੌਕੇ ਤੇ ਤਿਆਰ ਹੈ ਗਾਂ ਦੇ ਥੱਲੇ। ਬਾਕੀ ਚਵਾ ਕੇ ਵੀਰ ਜੀ ਕਹਿੰਦੇ ਵੀਰ ਜੀ ਤਸੱਲੀ ਕਰਕੇ ਪਸ਼ੂ ਖਰੀਦੋ ਵੀਰ ਜੀ, ਇਹ ਹਰ ਵੀਰ ਨੂੰ ਬੇਨਤੀ ਕਰਦੇ ਹਾਂ। ਇੱਧਰ ਮਾੜਾ ਜਾਓ। ਇਹਦਾ ਬਲਵੰਤ ਸਿੰਘ ਜੀ ਕੀ ਮੰਗਦੇ ਜੇ?
ਸੋ ਸਭ ਵੈੜ ਇਹ ਵੀ ਚੰਗੀ, ਇਹਨੇ ਵੀਹ ਲੀਟਰ ਦੁੱਧ ਕੱਢਣਾ, ਉਹ ਆ ਤੇ ਇੰਨਾ ਕੁ ਕੱਢਦੀ ਰਹੀ ਹੈ।
ਹਾਂਜੀ, ਅੱਛਾ ਜੀ,
ਚਲੋ ਹੁਣ ਵੀ ਅਠਾਰਾਂ ਅਠਾਰਾਂ ਲੀਟਰ ਦਊਗੀ, ਜੇ ਮੈਲਾ ਨਹੀਂ ਮਾਰਿਆ ਨੇ।
ਠੀਕ ਹੈ ਜੀ, ਮੈਲੇ ਤੇ ਨਹੀਂ ਬਿਲਕੁਲ ਜੀ।
ਹਾਂਜੀ, ਤੇ ਢਿੱਲੋਂ ਸਾਹਿਬ ਮੁੱਲ ਤੇ ਕਰਨ ਨੂੰ ਸੱਠ ਕਰੀ ਜਾਂਦੇ, ਪਰ ਆਪਾਂ ਨਹੀਂ ਸੱਠ ਕਰਨਾ, ਦੇ ਦਈਏ ਬਵੰਜਾ ਦੀ,
ਹਾਂਜੀ ਹਾਂਜੀ, ਬਿਲਕੁਲ ਜਾਇਜ਼, ਤੁਸੀਂ ਆਪ ਹੀ ਕਰ ਦਿਓ ਜਿੰਨੇ ਤੱਕ ਬਿਲਕੁਲ ਛੱਡਣੀ ਆ ਤੁਸੀਂ ਉਹ ਗੱਲ ਕਰ ਦਿਓ, ਇੱਕੋ ਗੱਲ ਬਸ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਆਪਣਾ ਲਾਓ, ਮੈਂ ਆਪਾਂ ਬਿਲਕੁਲ ਨਹੀਂ ਵਿੱਚ ਆਉਣਾ, ਕਿਉਂਕਿ ਤੁਸੀਂ ਇੱਕ ਵਾਰ ਜਦੋਂ ਕਰਨਾ ਨਾ ਉਹ ਆਪਣਾ ਲਾ ਕੇ ਤਾਂ ਸਭ ਕੁਝ ਕਰ ਦਿਓ।
ਪੰਜਾਹ ਦੀ ਦੇ ਦਈਏ। ਹਾਂ ਨਾ, ਅੜਤਾਲੀ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਹੈ ਤੇ ਪੰਦਰਾਂ ਲੀਟਰ ਦੁੱਧ ਦੀ ਜਿਹੜੀ ਗਰੰਟੀ ਆ।
ਹਾਂਜੀ ਹਾਂਜੀ, ਗਰੰਟੀ ਹੈ।
ਠੀਕ ਹੈ ਵੀਰ ਜੀ, ਇੱਕ ਵਾਰ ਫੇਰ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ। ਅੜਤਾਲੀ ਹਜ਼ਾਰ ਵੀਰ ਜੀ ਵੀਰ ਜੀ ਨੇ ਆਖਿਆ ਵਾ ਗਾਂ ਦਾ। ਤੇ ਜੇਕਰ ਸੋਹਲ ਸਾਹਿਬ ਮੰਨ ਲਓ ਦੋਵੇਂ ਗਾਵਾਂ ਇਕੱਠੀਆਂ ਜੋ ਵੀ ਭਰਾ ਪਾਲਦਾ ਵਾ ਤੇ ਫਿਰ ਕੋਈ ਰੇਟ ਦਾ ਕਿੱਦਾਂ?
ਫੇਰ ਢਿੱਲੋਂ ਸਾਹਿਬ ਦੇ ਦਾਂਗੇ ਇੱਕ ਪੰਦਰਾਂ ਦੀਆਂ।
ਇੱਕ ਪੰਦਰਾਂ ਦੀ ਜੋੜੀ ਫਿਰ।
ਹਾਂਜੀ, ਉਹਦੇ 'ਚੋਂ ਮੇਰੀ ਮਰਜ਼ੀ ਦੀ ਛੋਟ ਹੋਣੀ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਤੇ ਦੁੱਧ ਦੋਵਾਂ ਥੱਲੇ ਮੌਕੇ 'ਤੇ ਜਿਹੜਾ ਤੁਸੀਂ ਦੱਸਿਆ ਵਾ ਇੰਨਾ ਬਿਲਕੁਲ
ਉਹਦੇ ਕੋਲ ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਹੈ, ਇਹਦੇ ਕੋਲ ਸੋਲਾਂ ਦੁੱਧ ਉਹ ਵੀ ਅਠਾਰਾਂ ਵੀਹ ਕਿਲੋ ਕੱਢੂਗਾ ਇਹ।
ਠੀਕ ਹੈ ਜੀ। ਇਹਦੇ ਥੱਲੇ ਬੱਚਾ ਵੀਰ ਜੀ ਕਿਹੜਾ ਜੀ? ਉੱਧਰ ਵੱਛੀ ਹੈ?
ਇਹਦੀ ਵੱਛੀ ਆ ਜੇ ਢਿੱਲੋਂ ਸਾਹਿਬ।
ਵੱਛੀ ਵੀਰ ਜੀ ਮਗਰ ਵੇਖੋ ਬਿਲਕੁਲ ਕੁਆਲਿਟੀ ਦੀ ਹੈ, ਬਿਲਕੁਲ ਬਰੀਡ ਦੀ ਕੱਟੀ ਹੈ। ਅਬ ਫੇਸ ਕਰਿਓ ਮਾੜੀ, ਫੇਸ ਕਰੋ, ਵੇਖੋ ਵੀਰ ਜੀ ਫੇਸ ਦੀ ਕੁਆਲਿਟੀ ਬਿਲਕੁਲ ਪੈਨੀ ਮੇਕਰ ਦੇ ਇੰਜੈਕਟ ਸੀਮਨ ਦਾ ਵੀਰ ਜੀ, ਬੱਚਾ ਵੀ ਬਿਲਕੁਲ ਤਿਆਰ ਹੈ ਵੀਰ ਜੀ।
ਫੇਸ ਕੁਆਲਿਟੀ ਚੈੱਕ ਕਰੋ ਵੀਰ ਜੀ ਇੱਕ ਬੱਚੇ ਦੀ। ਇਹਨੂੰ ਕਿੰਨੇ ਦਿਨ ਰੱਖਿਆ ਸੋ ਸਾਹਿਬ ਸੂਈ ਨੂੰ ਹੋ ਗਏ?
ਇਹਨੂੰ ਅਜੇ ਹਫਤਾ ਵੀ ਹੋਇਆ, ਛੇ ਪੰਜ ਛੇ ਦਿਨ ਹੀ ਹੋਏ ਸੂਈ ਨੂੰ। ਜਿਹੜੀ ਆਪਾਂ ਪਿਛਲੀ ਵੀਡੀਓ ਨਹੀਂ ਜਿੱਦਣ ਪਾਈ, ਉਦੋਂ ਇਹ ਸੂਣ ਦੀਆਂ ਇਹ ਦੋਵੇਂ ਇੱਕੇ ਘਰ ਹੀ, ਆਪਾਂ ਨਾਲ ਝੋਟੀ ਲੈਣ ਦੀ ਸੀ।
ਅੱਛਾ, ਠੀਕ ਠੀਕ। ਹਾਂਜੀ ਹਾਂਜੀ।
ਇਹ ਆਪਾਂ ਬਾਅਦ ਚ ਲਈ, ਉਦੋਂ ਹੀ ਸੂਈਆਂ ਇਹ ਵੀ।
ਠੀਕ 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 ਹੈ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਅਠਾਰਾਂ ਤਰੀਕ ਦੀ ਵੀਡੀਓ ਸੀ ਉਹ, ਸਤਾਰਾਂ ਤਰੀਕ ਦੀ ਸੂਈ ਹੈ।
ਹਾਂਜੀ। ਜੀ, ਸਤਾਰਾਂ ਤਰੀਕ ਲੱਗੇ ਆ।
ਹਾਂਜੀ।
ਤੇ ਅੱਜ ਲਗਭਗ ਹੋ ਗਈ ਜੇ ਤੇਈ ਤੇਈ ਜਨਵਰੀ ਹੋ ਗਈ ਦੋ ਹਜ਼ਾਰ ਪੰਜੀ ਦੀ ਹੈ ਨਾ?
ਤੇਈ ਚੌਵੀ ਤੇਈ ਹੋ ਗਈ। ਹਾਂਜੀ।
ਤੇਈ ਜਨਵਰੀ ਦੋ ਹਜ਼ਾਰ ਪੰਜੀ ਨੂੰ ਵੀਡੀਓ ਬਣਾਉਣ ਦੇ ਨਾ।
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਐ ਵੇਖ ਲਓ ਇਹ।
ਹਾਂਜੀ, ਹੋਰ ਕੋਈ ਆਪਾਂ ਬਲਵੰਤ ਸਿੰਘ ਜੀ ਕਹਿਣਾ ਚਾਹੁੰਦੇ ਜੇ ਵੀਡੀਓ ਵਿੱਚ ਕੁਝ?
ਬਸ ਤੁਹਾਨੂੰ ਸਭ ਇਹੋ ਕਹਿਣਾ ਚਾਹੁੰਦਾ, ਆਪਣਾ ਤਸੱਲੀ ਕਰਕੇ ਮਾਲ ਖਰੀਦੋ।
ਹਾਂਜੀ।
ਹਾਂਜੀ, ਆਪਣਾ ਐਂ ਤਸੱਲੀ ਕਰਕੇ।
ਹਾਂ, ਪਹਿਲੀ ਗੱਲ ਤਾਂ ਇਹ ਆ ਵੀ ਹਰ ਇੱਕ ਵੀਰ ਨੂੰ ਬੇਨਤੀ ਇਹੋ ਕਿ ਆਪਣਾ ਪਸ਼ੂ ਜਿਹੜਾ ਲੈਣਾ ਵਾ ਘਰ ਆਣ ਕੇ ਹੀ ਖਰੀਦੋ, ਇੱਥੇ ਆਣ ਕੇ ਨਾ।
ਹਾਂਜੀ। ਬਸ ਇੱਥੇ ਆਣ ਕੇ ਤੇ ਆਪਣਾ ਐਂ ਤਸੱਲੀ ਕਰਕੇ। ਪਿਛਲੀ ਪਿਛਲੀ ਵੀਡੀਓ ਵੀ ਪਾਈ ਸੀ।
ਦੋਵੇਂ ਟਾਈਮ, ਦੋ ਟਾਈਮ ਚੋਲਣ, ਤਿੰਨ ਟਾਈਮ, ਹਾਂਜੀ, ਚੋ ਕੇ ਤਸੱਲੀ ਕਰਕੇ।
ਹਾਂਜੀ, ਉਹ 'ਚ ਵੀ ਉਸੇ ਵੇਲੇ ਸੇਲ ਹੋ ਗਈਆਂ। ਤੇ ਬਾਕੀ ਸਾਡੀ ਇਹੋ ਕੋਸ਼ਿਸ਼ ਹੁੰਦੀ ਆ ਵੀ ਵੀਰਾਂ ਨੂੰ ਕੋਈ ਚੰਗਾ ਵਿਖਾਈਏ।
ਠੀਕ ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਵੀ ਇਹ ਮਤਲਬ ਕੋਈ ਯਾਦ ਕਰੇ ਭੈਣ ਭਰਾ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ ਕਿਸਾਨ ਵੀਰੋ, ਵੀਰ ਜੀ ਨਾਲ ਵੀਰ ਜੀ ਇਹੋ ਬੇਨਤੀ ਆ ਵੀ ਮਤਲਬ ਪਸ਼ੂ ਜਿਹੜਾ ਵਾ ਆਪਣੀ ਤਸੱਲੀ ਕਰਕੇ।
ਵੇਖੋ ਕਿੱਡੀ ਚੰਗੀ ਵੱਛੀ ਆ। ਆ ਦੂਜੇ ਸੂਏ ਨੂੰ ਵੱਛੀ ਸਵਾ ਲੱਖ ਦੀ ਆ।
ਠੀਕ ਹੈ, ਠੀਕ ਹੈ ਜੀ।
ਦੂਜਾ ਸੂਏ ਨੂੰ।
ਤੇ ਬੜਾ ਚਲਾ ਦਿਓ, ਥੋੜ੍ਹਾ ਚਲਾ ਚਲਾ ਦਿਓ।
ਅਜੇ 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 ਚੌਗੀ ਆ ਮੂੰਹ,
ਇੱਕ ਵਾਰ ਵੀਰ ਜੀ ਫਿਰ ਥੋੜ੍ਹਾ ਅੱਗੇ ਚਲਾ ਦਿਓ ਮਾੜਾ। ਇੱਕ ਵਾਰ ਵੀਰ ਜੀ ਅੱਡਰ ਦੀ ਕੁਆਲਿਟੀ ਫਿਰ ਬੈਠ ਦੀ ਚੈੱਕ ਕਰੋ।
ਅਜੇ ਚੌਗੀ ਮੂੰਹੋਂ ਆ, ਅਜੇ ਛਿੱਗੀ, ਅਜੇ ਇਹਨੇ ਜਵਾਨ ਹੋਣਾ।
ਠੀਕ ਹੈ ਵੀਰ ਜੀ, ਠੀਕ।
ਬੜੀ ਵੱਡੀ ਹੋਰ ਬਣ ਜਾਣੀ ਆ, ਹੋਣੀ ਵੇਖੋ ਕਿੱਥੇ ਆਉਂਦੀ।
ਠੀਕ ਹੈ ਜੀ ਕਿਸਾਨ ਵੀਰੋ, YouTube ਵੇਖਣ ਵਾਲੇ ਭੈਣ ਭਰਾਵਾਂ ਨੂੰ, ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਾਡੇ ਵੱਲੋਂ ਵੀਰ ਜੀ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ, ਚਲੋ।